ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਇਹ ਆਪਣਾ ਕਿਸਾਨੀ ਨਾਲ ਸੰਬੰਧਿਤ ਪੇਜ ਆ ਜੱਸ ਸੂਹੀ, ਇਹਨੂੰ ਪੇਜ ਨੂੰ ਫੋਲੋ ਕਰ ਲਓ, ਇਹ 'ਤੇ ਕਿਸਾਨੀ ਨਾਲ ਸੰਬੰਧਿਤ ਹੀ ਵੀਡੀਓ ਆਉਂਦੀਆਂ ਨੇ। ਅੱਜ ਜੋ 24 ਤਰੀਕ 12ਵਾਂ ਮਹੀਨਾ 2024 ਨੂੰ ਜੋ ਪੰਜਾਬ ਦੇ ਵਿੱਚ ਤੂੜੀ ਦਾ ਰੇਟ ਆ, ਉਹ ਅੱਜ ਦਾ ਜੋ ਅੰਦਰ ਦਾ ਰੇਟ ਆ ਤੂੜੀ ਦਾ 240 ਰੁਪਏ ਪ੍ਰਤੀ ਕੁਇੰਟਲ, ਤੇ ਜੋ ਬਾਹਰ ਦਾ ਰੇਟ ਆ ਉਹ 220 ਰੁਪਏ ਪ੍ਰਤੀ ਕੁਇੰਟਲ, ਯਾਨੀ ਕਿ 10-20 ਰੁਪਈਆਂ ਦਾ ਬਾਹਰ ਤੇ ਅੰਦਰ ਦਾ ਫਰਕ ਹੈਗਾ ਜੀ। ਤੇ ਅੱਗੇ ਪਹਿਲਾਂ ਜੋ ਰੇਟ ਸੀ ਉਹ ਹੈਗਾ ਸੀ 250 ਰੁਪਈਆ ਪ੍ਰਤੀ ਕੁਇੰਟਲ, ਤੇ ਅੱਜ ਜੋ ਰੇਟ ਆ 240 ਰੁਪਏ ਅੰਦਰ ਦਾ ਤੇ ਬਾਹਰ ਦਾ, ਯਾਨੀ ਕਿ ਉਹਨਾਂ ਨੇ ਕਿਹਾ ਵੀ 10-20 ਦਾ ਵੱਟਾ ਰਹੂਗਾ, ਕਿਉਂਕਿ ਬਾਹਰਲੀ ਤੂੜੀ ਦੇਖ ਕੇ ਪਤਾ ਲੱਗੂਗੀ। ਜਿਵੇਂ ਆਪਾਂ ਨੂੰ ਪਤਾ ਕਿ ਬਾਰਿਸ਼ ਪਈ ਆ ਤੇ ਜ਼ਿਆਦਾ ਤੂੜੀ ਖਰਾਬ ਵੀ ਹੋ ਸਕਦੀ ਆ, ਲੰਬੇ ਸਮੇਂ ਦੀ ਪਈ ਹੁੰਦੀ ਆ। ਤੇ ਵਧਣ ਦੇ ਕੋਈ ਵੀ ਕਿਸਾਨ ਭਰਾਵੋ ਕੋਈ ਚਾਂਸ ਨਹੀਂ। ਆਪਾਂ ਨੂੰ ਸਾਰੇ ਕਿਸਾਨ ਭਰਾਵਾਂ ਨੂੰ ਆਹ ਦਿਨਾਂ 'ਚ ਉਮੀਦ ਹੁੰਦੀ ਆ ਕਿ ਸਰਦੀਆਂ 'ਚ ਆ ਕੇ ਤੂੜੀ ਜ਼ਿਆਦਾ ਵਧੇਗੀ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਤੂੜੀ 700-800 ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹੋ ਗਈ ਸੀ, ਪਰ ਇਸ ਵਾਰ ਵਧਣ ਦੇ ਕੋਈ ਚਾਂਸ ਨਹੀਂ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ ਤੋ ਆਹੀ 2-4 ਦਿਨ ਨੇ, ਕਿਉਂਕਿ ਅੱਗੇ 250 ਤੋਂ ਹੁਣ 240 'ਤੇ ਆ ਗਈ। ਹੋਰ ਘਟਣ ਦੇ ਚਾਂਸ ਨੇ, ਵਧਣ ਦੇ ਕੋਈ ਚਾਂਸ ਨਹੀਂ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ ਤੇ ਸਹੀ ਸਮਾਂ ਗਾ। ਅੱਗੇ ਆਪਣੇ ਬਜ਼ੁਰਗ ਕਹਿੰਦੇ ਕਿ ਲੋਹੜੀ 'ਤੇ ਜਾ ਕੇ ਤੂੜੀ ਘਟ ਜਾਂਦੀ ਆ, ਮੰਦੀ ਹੋ ਜਾਂਦੀ ਆ, ਤੇ ਉਹ ਮੰਦੀ ਹੋਣੀ ਹੁਣ ਸ਼ੁਰੂ ਹੋ ਗਈ। ਤੇ ਜਿਹੜੇ ਕਿਸਾਨ ਭਰਾ ਇਹ ਆਸ 'ਤੇ ਬੈਠੇ ਸੀ ਕਿ ਹੁਣ ਜਾ ਕੇ ਤੂੜੀ ਦਾ ਰੇਟ ਵਧੂਗਾ, ਉਹ ਹੁਣ ਕੋਈ ਵਧਣ ਦੇ ਨਹੀਂ ਚਾਂਸ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ ਉਹ ਸਹੀ ਸਮਾਂ ਗਾ, ਤੂੜੀ ਭਰਾ ਸਕਦੇ ਹਾਂ। ਆਪਾਂ ਦੁਬਾਰੇ ਦੱਸ ਦਿੰਦੇ ਹਾਂ ਕਿ 250 ਰੁਪਈਆ ਪ੍ਰਤੀ ਕੁਇੰਟਲ ਸੀ 24 ਤਰੀਕ 12ਵਾਂ ਮਹੀਨਾ 2024, ਅੱਜ ਦੇ ਦਿਨ ਤੱਕ ਤੂੜੀ 240 ਰੁਪਈਏ ਅੰਦਰਲੀ ਰਹਿ ਗਈ ਜੀ, ਅੱਗੇ ਨਾਲੋਂ 10 ਰੁਪਈਏ ਘੱਟ ਗਈ, ਤੇ ਬਾਹਰ 10-20 ਰੁਪਈਏ ਦਾ ਕਹਿੰਦੇ ਫਰਕ ਆ, ਉਹ ਬਾਕੀ ਕਹਿੰਦੇ ਤੂੜੀ ਦੇਖ ਕੇ ਦੱਸਾਂਗੇ। ਤੇ ਆਪਣੇ ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।